ਕਿ ਸੁਖਮਨੀ ਸਾਹਿਬ ਦੀ ਬਾਣੀ ਇਹ ਹਰ ਸਬਜੈਕਟ ਨੂੰ ਜੀ, ਜਿੰਨੇ ਗੁਰੂ ਗ੍ਰੰਥ ਸਾਹਿਬ ਵਿੱਚ ਵਿਸ਼ੇ ਨੇ ਨਾ, ਸਾਰੇ ਵਿਸ਼ੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਇਹਦੀ ਵਿਆਖਿਆ ਕੀਤੀ ਗਈ। ਇਹ ਗੱਲ ਹੋਰ, ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਨੂੰ ਬਰਾਬਰ ਰੱਖ ਕੇ ਜਦੋਂ ਅਰਥ ਕਰੋ, ਸਤਿਗੁਰੂ ਅਸੰਖ ਵਰਤਦੇ ਆ, ਹਜ਼ੂਰ ਗੁਰੂ ਅਰਜਨ ਦੇਵ ਜੀ ਕੋਟ ਸ਼ਬਦ ਵਰਤਦੇ ਆ। ਸੁਖਮਨੀ ਸਾਹਿਬ ਅਸੀਂ ਪੜ੍ਹਨੇ ਗੌੜੀ ਰਾਗ ਵਿੱਚ ਜੀ, ਤੇ ਸਭ ਤੋਂ ਜ਼ਿਆਦਾ ਪਾਠ ਇਹਦਾ ਕੀਤਾ ਜਾਂਦਾ ਹੈ ਜੀ, ਕੋਈ ਸ਼ੱਕ ਨਹੀਂ। ਇੱਕ ਤਾਂ ਇਹ ਸ਼ਬਦ ਸੁਖਮਨੀ ਜਿਹੜਾ ਹੈ, ਇਹ ਤਿੰਨ ਵਾਰੀ ਆਇਆ ਸਤਿਗੁਰਾਂ ਦੀ ਇਸ ਬਾਣੀ 'ਚ। ਚੌਵੀ ਅਸ਼ਟਪਦੀਆਂ ਨੇ, ਚੌਵੀ ਸ਼ਲੋਕ ਨੇ, ਦੋ ਰਹਾਉ ਦੀਆਂ ਤੁਕਾਂ ਨੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ। ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ। ਤੇ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ ਜੀ, ਇੱਕ ਇੱਕ ਅਸ਼ਟਪਦੀ ਦੇ ਵਿੱਚ ਅੱਸੀ ਅੱਸੀ ਤੁਕਾਂ ਨੇ। ਇੱਕ ਪਦੇ ਦਾ ਆਪ ਜੀ ਪਾਠ ਕਰੋਗੇ ਤੇ ਵਿੱਚੋਂ ਦਸ ਤੁਕਾਂ ਨੇ। ਇਹ ਅਸ਼ਟਪਦੀ ਹੈ, ਅੱਠ ਪਦਿਆਂ ਵਾਲਾ ਸ਼ਬਦ ਹੈ। ਇਹਦਾ ਮਤਲਬ ਇੱਕ ਇੱਕ ਅਸ਼ਟਪਦੀ ਵਿੱਚ ਅੱਸੀ ਅੱਸੀ ਤੁਕਾਂ ਨੇ। ਤੇ ਜਿਹੜੀ ਅਸ਼ਟਪਦੀ ਦੀ ਬਣਤਰ ਹੈ ਨਾ ਜੀ ਕਵਿਤਾ ਦੀ, ਪਦੇ ਤਾਂ ਅੱਠ ਨੇ। ਇਹ ਗਿਆਨੀ ਜੀ ਅਸ਼ਟਪਦੀ ਜਿਹੜੀ ਹੈ ਇਹ ਚੌਪਈ ਹੈ। ਇਹਦੀ ਜਦੋਂ ਮਾਤਰਾ ਆਪਾਂ ਮਿਲਾਵਾਂਗੇ ਚੌਪਈ ਬਣਦੀ। ਜਿਵੇਂ ਸਿਮਰੋਂ ਸਿਮਰ ਸਿਮਰ ਸੁਖ ਪਾਵੋਂ, ਕਲ ਕਲੇਸ਼ ਤਨ ਮਾਹਿ ਬਿਟਾਵੋਂ, ਸਿਮਰੋਂ ਜਾਸ ਬਸੰਪਰ ਏਕੈ, ਨਾਮ ਜਪਤ ਅਗੰਤ ਅਨੇਕੈ, ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਇਹ ਜ਼ਿਆਦਾਤਰ ਮਾਤਰਾ ਜਿਹੜੀਆਂ ਨੇ ਚੌਪਈ ਨਾਲ ਮਿਲਦੀਆਂ ਨੇ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਵਿੱਚ ਇੱਕ ਹੋਰ ਗੱਲ, ਸੁਖਮਨੀ ਦੇ ਅਰਥ ਕੀ ਨੇ? ਸ਼੍ਰੀਮਾਨ ਪ੍ਰੋਫੈਸਰ ਸਾਹਿਬ ਸਿੰਘ ਹੁਣਾਂ ਨੇ ਸੁਖਮਨੀ ਦੇ ਅਰਥ ਮਣੀ ਰੂਪ ਚ ਕੀਤੇ ਨੇ, ਪਰ ਇਹ ਸੁਖਮਨੀ ਹੈ ਨੰਨੇ ਨਾਲੇ ਨਾਣੇ ਨਾਲ ਨਹੀਂ। ਆਪ ਯਾਦ ਰੱਖੋ, ਅਕਸਰ ਅਸੀਂ ਕਹਿੰਦੇ ਸੁਖਮਨੀ ਦਾ ਪਾਠ ਕਰਨਾ, ਪਿਆਰਿਓ ਇਹ ਨੰਨੇ ਨਾਲੇ ਸੁਖਮਨੀ ਜਿੰਨੀ ਵਾਰੀ ਸ਼ਬਦ ਆਇਆ ਸੁਖਮਨੀ ਆਇਆ, ਸੁਖਮਣੀ ਸਤਿਗੁਰਾਂ ਨੇ ਸ਼ਬਦ ਨਹੀਂ ਵਰਤਿਆ। ਮੈਨੂੰ ਯਾਦ ਹੈ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਅਰਥ ਕੀਤੇ ਆ ਕਿ ਜਿਵੇਂ ਪਾਰਸਮਣੀ ਹੁੰਦੀ ਹੈ, ਜਿਵੇਂ ਨਾਗਮਣੀ ਹੁੰਦੀ ਹੈ। ਯਾਦ ਰੱਖਿਓ, ਕਈ ਸੱਜਣ ਨੇ ਇਸ ਗੱਲ ਨੂੰ ਸਮਝਦੇ ਨਹੀਂ। ਇੱਕ ਦਿਨ ਮੈਂ ਇੱਥੇ ਕਥਾ ਕਰ ਰਿਹਾ ਸੀ ਪ੍ਰਤਾਪ ਸਿੰਘ ਜੀ, ਮੈਂ ਸ਼ਬਦ ਵਰਤਿਆ ਮਨੀ ਗਵਾਚਿਆ ਸੱਪ ਜਿਉਂ ਦੁੱਖ ਪਾਮਦਾ, ਤੇ ਕਈਆਂ ਨੇ ਤਰਕ ਕੀਤਾ ਜੀ ਇਹ ਕਿਹੜਾ ਨਵਾਂ ਗਿਆਨ ਕਰ ਲਿਆ ਵੀ ਨਾਗ ਦੀ ਮਣੀ ਹੁੰਦੀ ਹੈ। ਯਾਦ ਰੱਖਿਓ, ਨਾਗ ਦੀ ਮਣੀ ਅੱਜ ਕਿਸੇ ਨੂੰ ਮਿਲ ਜਾਏ ਉਹ ਬੇਸ਼ਕੀਮਤੀ, ਉਹਦੇ ਕਰੋੜਾਂ ਰੁਪਈਆ ਉਹਦੀ ਕੀਮਤ ਪੈਂਦੀ ਹੈ। ਆਮ ਬੰਦਾ ਉਹਨੂੰ ਫੜ ਨਹੀਂ ਸਕਦਾ, ਪੈਰਾਲਾਈਜ਼ ਹੋ ਸਕਦਾ ਹੈ, ਏਡੀ ਵੱਡੀ ਉਹ ਚ ਤਾਕਤ ਹੈ। ਪਰ ਇਹ ਇਹ ਜਿਹੜਾ ਸ਼ਬਦ ਹੈ ਪਾਰਸਮਣੀ, ਨਾਗਮਣੀ, ਚਿੰਤਾਮਣੀ ਨਹੀਂ, ਇਹ ਭਾਈ ਸਾਹਿਬ।